ਤੇ ਚੋਰਾਂ ਦੇ ਹੌਸਲੇ ਦਿਨੋਂ ਦਿਨ ਬੁਲੰਦ ਹੁੰਦੇ ਜਾ ਰਹੇ ਨੇ। ਚੋਰ ਆਏ ਦਿਨ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਚਾਰ ਪੰਜ ਚੋਰ ਇੱਕ ਗੱਡੀ 'ਚ ਆਉਂਦੇ ਨੇ ਅਤੇ ਕਈ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਨੇ। ਦਰਅਸਲ ਜਾਣਕਾਰੀ ਮੁਤਾਬਕ ਚੋਰਾਂ ਨੇ ਬੀਤੀ ਰਾਤ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ। ਇੱਕ ਦੁਕਾਨ ਵਿੱਚ ਵੀਹ ਹਜ਼ਾਰ ਰੁਪਏ ਕੈਸ਼ ਪਿਆ ਸੀ, ਚੋਰ ਉਹ ਲੈ ਕੇ ਫਰਾਰ ਹੋ ਗਏ, ਜਦਕਿ ਦੂਜੀਆਂ ਦੁਕਾਨਾਂ ਵਿੱਚੋਂ ਵੀ ਕੈਸ਼, ਡੀਵੀਆਰ ਅਤੇ ਸੀਸੀਟੀਵੀ ਕੈਮਰੇ ਆਦਿ ਚੋਰ ਲੈ ਕੇ ਫਰਾਰ ਹੋ ਗਏ ਨੇ।
ਚੈੱਕ ਕਰ ਲਾ ਸਨੀ।
ਸਨੀ ਕੀ ਚੈੱਕ ਕਰੂਗਾ ਜੀ?
ਮੈਂ ਕੀ ਚੈੱਕ ਕਰਨਾ?
ਰੇਟ ਰੂਟ ਚੈੱਕ ਕਰੋ।
ਰੇਟ ਦੱਸਿਆ ਤਾਂ ਹੈਗਾ। ਕਿਹਨਾਂ ਦੇ?
ਇਹਨਾਂ ਦਾ ਪਰਚੀ ਇੱਧਰ ਵੜਦਾ ਦੇਖਣਾ ਕੋਈ ਰੇਟ ਨੂੰ ਮੈਂ ਕਿਹਾ।
ਤੇ ਤਸਵੀਰਾਂ ਮਾਛੀਵਾੜਾ ਦੀਆਂ ਨੇ, ਜਿੱਥੇ ਕਿ ਚੋਰਾਂ ਨੇ ਬੀਤੀ ਰਾਤ ਤਿੰਨ ਦੁਕਾਨਾਂ ਨੂੰ ਇਕੱਠਿਆਂ ਆਪਣਾ ਸ਼ਿਕਾਰ ਬਣਾਇਆ। ਤਿੰਨ ਦੁਕਾਨਾਂ ਤੇ ਚੋਰਾਂ ਨੇ ਲੁੱਟ ਕੀਤੀ ਹੈ। ਚੋਰ ਇੱਕ ਗੱਡੀ 'ਚ ਸਵਾਰ ਹੋ ਕੇ ਆਏ ਅਤੇ ਨਾਲੋਂ ਨਾਲ ਬਣੀਆਂ ਤਿੰਨ ਦੁਕਾਨਾਂ ਦੇ ਸ਼ਟਰ ਤੋੜ ਦਿੱਤੇ। ਤੋੜੀਆਂ ਗਈਆਂ ਦੁਕਾਨਾਂ 'ਚ ਇੱਕ ਖਾਣ ਪੀਣ ਦੇ ਸਮਾਨ ਦੀ ਦੁਕਾਨ, ਇੱਕ ਹਲਵਾਈ ਦੀ ਦੁਕਾਨ ਅਤੇ ਇੱਕ ਮੈਡੀਕਲ ਸਟੋਰ ਸ਼ਾਮਿਲ ਸੀ। ਦੁਕਾਨਦਾਰਾਂ ਮੁਤਾਬਕ ਜੋ ਵੀ ਉਹਨਾਂ ਦਾ ਗੱਲੇ ਵਿੱਚ ਨਿੱਕ ਸੁੱਕ ਪਿਆ ਸੀ, ਚੋਰ ਉਸ ਨੂੰ ਲੈ ਕੇ ਫਰਾਰ ਹੋ ਗਏ, ਜਦਕਿ ਦੁਕਾਨਾਂ ਤੋਂ ਹੋਰ ਸਮਾਨ ਵੀ ਚੋਰੀ ਕਰ ਲਿਆ ਗਿਆ।
ਨਾਂ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਸੁਧੀਰ ਮਿੱਤਲ ਹੈ ਜੀ।
ਅਹ ਕਿੱਥੇ ਦੇ ਰਹਿਣ ਵਾਲੇ?
ਮਾਛੀਵਾੜਾ ਗੌਰਵ ਕਲੋਨੀ ਜੀ।
ਕੀ ਨਾਂ ਦੁਕਾਨ ਦਾ ਤੁਹਾਡਾ?
ਮਿੱਤਲ ਮੈਡੀਕਲ ਹਾਲ।
ਅੱਛਾ, ਕੀ ਘਟਨਾ ਵਾਪਰੀ ਹੈ ਦੱਸੋ।
ਬਸ ਸਵੇਰੇ ਚਾਰ ਕੁ ਚਾਰ ਵੀਹ ਤੇ ਮੈਨੂੰ ਫੋਨ ਆਇਆ ਸੀਗਾ ਆਪਣਾ ਚੌਂਕੀਦਾਰ ਦਾ। ਉਹ ਕਹਿ ਰਿਹਾ ਕਿ ਅਹ, ਤੁਹਾਡੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਵੀ ਤੁਸੀਂ ਆ ਜਾਓ। ਬਸ ਜਦੋਂ ਦੁਕਾਨ ਤੇ ਆ ਕੇ ਦੇਖਿਆ ਤਾਂ ਅੰਦਰ ਕੈਸ਼ ਕੂਸ਼ ਸੀਗਾ ਦਸ ਹਜ਼ਾਰ ਰੁਪਈਆ, ਵੀਹ ਵੀਹ ਦੇ ਨੋਟ ਸੀਗੇ, ਉਹ ਲੈ ਕੇ ਗਏ ਨੇ, ਬਾਕੀ ਜਿੰਦੇ ਟੁੱਟੇ ਨੇ।
ਨਾਂ ਦੱਸ ਦਿਓ ਜੀ ਪਹਿਲਾਂ।
ਮੇਰਾ ਨਾਮ ਰਜੇਸ਼ ਲੀਹਲ ਹੈ, ਐਕਸ ਜ਼ਿਲ੍ਹਾ ਵਾਈਸ ਪ੍ਰਧਾਨ ਬੀਜੇਪੀ ਜ਼ਿਲ੍ਹਾ ਖੰਨਾ।
ਕੀ ਮਾਮਲਾ ਹੋਇਆ ਜੀ?
ਮੈਨੂੰ ਸਵੇਰੇ ਸਾਢੇ ਚਾਰ ਵਜੇ ਸਾਡੇ ਗੁਆਂਢੀ ਦਾ ਫੋਨ ਆਇਆ ਵੀ ਆਪਣੇ ਦੋਨੇ ਦੋਨਾਂ ਦੇ ਸ਼ਟਰ ਟੁੱਟੇ ਹੋਏ ਆ। ਜਦੋਂ ਅਸੀਂ ਆ ਕੇ ਦੇਖਿਆ ਤਾਂ ਗੁਆਂਢੀ ਦੇ ਵੀ ਚੋਰੀ ਹੋਈ ਹੋਈ ਸੀ, ਸਾਡੇ ਵੀ ਚੋਰੀ ਹੋਈ ਸੀ। ਸਾਡੇ ਤਾਂ ਜੋ ਨੁਕਸਾਨ ਹੈਗਾ ਆ, ਇੱਕ ਡੀਵੀਆਰ ਲੈ ਕੇ ਗਏ ਨੇ, ਦੋ ਕੈਮਰੇ ਬਾਹਰੋਂ ਤੋੜ ਕੇ ਲੈ ਗਏ ਨੇ, ਅੰਦਰਲੇ ਕੈਮਰਿਆਂ ਨਾਲ ਛੇੜਛਾੜ ਕੀਤੀ ਹੈ ਤੇ ਗੱਲੇ ਦੇ ਵਿੱਚ ਪੰਜ ਸੌ ਰੁਪਇਆ ਕੈਸ਼ ਪਿਆ ਸੀਗਾ, ਉਹ ਵੀ ਲੈ ਕੇ ਗਏ ਨੇ।
ਤੇ ਦੁਕਾਨਦਾਰਾਂ ਨੇ ਹੁਣ ਪੰਜਾਬ ਪੁਲਿਸ ਤੋਂ ਚੋਰਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੁਕਾਨਦਾਰਾਂ ਮੁਤਾਬਕ ਚੋਰੀਆਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਪਰ ਦੂਜੇ ਪਾਸੇ ਪੁਲਿਸ ਜਾਂ ਫਿਰ ਪ੍ਰਸ਼ਾਸਨ ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ। ਉਹਨਾਂ ਮੰਗ ਕੀਤੀ ਕਿ ਇਲਾਕੇ ਵਿੱਚ ਗਸ਼ਤ ਵਧਾਈ ਜਾਵੇ ਤਾਂ ਕਿ ਉਹਨਾਂ ਨੂੰ ਚੋਰਾਂ ਤੋਂ ਥੋੜੀ ਬਹੁਤ ਰਾਹਤ ਮਿਲ ਸਕੇ। ਮਾਛੀਵਾੜਾ ਤੋਂ ਸੋਚਾ ਸਿੰਘ ਬੰਗੜ, Central Punjab TV.